DPF ਬਿਲਕੁਲ ਬਲੌਕ ਹੈ। ਪੂਰੀ ਵੀਡੀਓ ਐਂਡ ਤੱਕ ਬਣੇ ਰਹੋ, ਸਮਝ ਆ ਜਾਊ ਪੂਰੀ।
ਹਾਂਜੀ ਬ੍ਰਦਰ, ਹੁਣ ਕੀ ਮਹਿਸੂਸ ਕਰਦੇ ਆਪਾਂ? ਸਾਰੇ ਸੈਂਸਰ ਲਾਤੇ ਆ।
ਇਨੀਸ਼ੀਅਲ ਪਿਕਅਪ ਜੀ ਫੇਰ ਘਟ ਗਈ।
ਜਿਹੜੀ ਕਿ ਲੋਕ ਕਹਿੰਦੇ ਤੁਹਾਨੂੰ ਵਹਿਮ ਹੈ?
ਵਹਿਮ ਹੈ। ਹਾਂਜੀ।
ਹੁਣ ਤੁਹਾਨੂੰ ਲੱਗਦਾ ਵਹਿਮ ਹੈ ਜਾਂ ਹੈ ਡਿਫੈਕਟ?
ਨਹੀਂ ਹੈਗਾ ਜੀ।
ਡਾਇਗਨੋਸ ਹੋ ਗਿਆ?
ਹਾਂਜੀ।
ਆਪਾਂ ਨੂੰ ਭਾਜੀ ਇਹਦਾ ਜਿਹੜਾ ਡੀਜ਼ਲ ਐਗਜ਼ਾਸਟ ਪਾਰਟੀਕੂਲਰ ਫਿਲਟਰ ਹੈ, ਉਹ ਕਲੀਨ ਕਰਨਾ ਪਊਗਾ।
ਹਾਂਜੀ।
ਉਹ ਨਾ ਮਾਤਰ ਬਲੌਕ ਹੈਗਾ, 25 ਤੋਂ 30 ਪੈਸੇ। ਜਦੋਂ ਟਰਬੋ ਦਾ ਬੂਸਟ ਵੱਧਦਾ, ਮੈਂ ਇੱਕ ਗੱਲ ਦੋਸਤੋ ਇੱਥੇ ਦੱਸ ਦੇਵਾਂ, ਜਿੰਨੀ ਏਅਰ ਪਿਸਟਨਾਂ ਦੇ ਉੱਪਰ ਜਾ ਰਹੀ ਹੈ ਤੇ ਜਿਹੜੀ ਏਅਰ ਹੈ ਉਨੀ ਸੌਖੀ ਬਾਹਰ ਨਿਕਲਣੀ ਚਾਹੀਦੀ ਭਾਜੀ। ਪੰਜਾਬੀ ਵਾਲੀ ਗੱਲ ਸਮਝ ਗਏ ਭਾਜੀ? ਜੋ ਖਾਇਆ ਪੀਆ ਸਵੇਰ ਸਾਫ਼ ਨਾ ਪੇਟ ਹੋ, ਕੀ ਹੋਊਗਾ?
ਹਾਂਜੀ। ਕਬਜ਼ ਜੀ।
ਕਬਜ਼। ਹੁਣ ਇਹਨੂੰ ਕੀ ਹੋਇਆ ਹੋਇਆ, ਤੁਸੀਂ ਅੰਗਰੇਜ਼ੀ 'ਚ ਕੀ ਕਹੋਗੇ?
ਇਹਨੂੰ ਕਨਸਟੀਪੇਸ਼ਨ ਹੋਇਆ ਹੋਇਆ ਜੀ।
ਠੀਕ ਹੈ, ਕਿੰਨੇ ਪਰਸੈਂਟ ਹੈ ਉਹ ਆਪਾਂ ਜਾ ਕੇ ਦੇਖਦੇ ਹਾਂ।
ਸੋ DPF ਬਹੁਤ ਗੰਦਾ ਬਲੌਕ ਹੈ ਜੀ। ਤੁਹਾਡੇ ਸਾਹਮਣੇ ਸਾਰਾ ਪ੍ਰੋਸੈਸ ਲੈ ਕੇ ਆ ਰਹੇ ਹਾਂ ਵੀ ਤੁਹਾਡੀ ਗੱਡੀ ਦਾ ਵੀ DPF block ਹੈ ਤੇ ਕੀ ਤੁਸੀਂ ਇਦਾਂ ਮਹਿਸੂਸ ਕਰਦੇ ਹੋ ਜਿਵੇਂ ਇਹ ਵੀਰ ਮਹਿਸੂਸ ਕਰਦਾ? ਜੇ ਪੂਰੀ ਵੀਡੀਓ ਸੁਣੋਗੇ ਤਾਂ ਆਪਾਂ ਅੰਦਰਲੇ ਇੰਟਰਨਲ ਪਾਰਟ ਚੈੱਕ ਕਰ ਰਹੇ ਹਾਂ ਵੀ ਕਿੰਨਾ ਕੁ ਬਲੌਕ ਹੋਇਆ ਹੋਇਆ, ਇਹਨੂੰ ਕਿਵੇਂ ਡਾਇਗਨੋਸ ਕਰਨਾ, ਇਹ ਵੀਡੀਓ ਦੇ ਵਿੱਚ ਆਪਾਂ ਸਾਰਾ ਦੱਸ ਰਹੇ ਹਾਂ। ਅਗਰ ਤੁਹਾਡੀ ਗੱਡੀ ਵੀ ਸਲੋ ਦੇ ਉੱਪਰ ਫੁੱਲ ਰੇਸ ਦਿੱਤਿਆਂ ਤੁਰਦੀ ਹੈਗੀ ਹੈ ਤਾਂ ਸਮਝ ਲਿਓ ਵੀ DPF block ਹੋਇਆ। ਜਿਹੜੇ ਦੋਸਤਾਂ ਨੇ DPF clean ਕਰਾਉਣਾ ਹੋਵੇ ਤਾਂ Preet Motors Moga, mobile number 9872727844 ਸਾਨੂੰ ਯਾਦ ਕਰ ਲਿਓ। ਆਪਾਂ ਤੁਹਾਡੀ ਗੱਡੀ ਦਾ ਵੀ ਨੁਕਸ ਇੱਦਾਂ ਹੀ ਕੱਢਾਂਗੇ। ਸਾਡਾ ਡਾਇਗਨੋਸ ਕਰਨ ਦਾ ਤਰੀਕਾ ਕੀ ਹੈ, DPF block ਹੋਵੇ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ ਤੇ ਕਿਹੜੀ ਗੱਡੀ ਦੇ ਵਿੱਚ ਨੁਕਸ ਮਹਿਸੂਸ ਹੋ ਰਿਹਾ ਹੈ। ਪੂਰੀ ਟਾਕ ਸੁਣਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਸਾਰੀਆਂ ਵੀਡੀਓ ਦੇ ਵਿੱਚ ਬੜਾ ਪਿਆਰ ਸਾਨੂੰ ਤੁਸੀਂ ਦਿੰਦੇ ਹੋ, ਇਸ ਵੀਡੀਓ ਨੂੰ ਖਾਸ ਪਿਆਰ ਦਿਓ ਤਾਂ ਜੋ ਜਿਹੜੇ BS6 ਵਾਲੇ ਦੋਸਤ ਹੈ ਜਿਨ੍ਹਾਂ ਦੀਆਂ ਗੱਡੀਆਂ 'ਚ ਇਸ਼ੂ ਆ ਰਹੇ ਹੈ ਉਹਨਾਂ ਨੂੰ ਪੂਰੀ ਗੱਲ ਸਮਝ ਆ ਜਾਏ। ਆਜੋ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਕੱਢੀਂ ਪੁੱਤਰ, ਗੱਡੀ ਨੇ ਕਿੱਥੋਂ ਤੁਰਨਾ, ਮਕੈਨਿਕ ਹੱਥ ਲਾਉਣ ਨੂੰ ਤਿਆਰ ਹੀ ਨਹੀਂ ਹੈਗੇ। ਵਾਹ ਬਾਈ ਵਾਹ, ਵਾਹ ਬਾਈ ਵਾਹ। ਲਓ ਜੀ, ਲਓ ਜੀ। ਹਾਂਜੀ ਭਾਜੀ, ਬਠਿੰਡੇ ਵਾਲਿਓ ਕੀ ਹਾਲ ਹੈ?
ਵਧੀਆ ਜੀ।
ਕੀ ਕਹਿੰਦੇ ਹੋ ਭਾਜੀ?
ਹੋ ਚੱਲਿਆ ਜੀ ਵਹਿਮ ਤਾਂ ਦੂਰ। ਕੱਢੀ ਦੀ ਹੈ, ਕੱਢਦੀ ਹੈ, ਕਾਢਾਂ ਮੂਹਰੇ ਨਿਕਲ ਆਈਆਂ।
ਕੀ ਲੱਗਦਾ ਭਾਜੀ ਤੁਹਾਨੂੰ, ਲੋਕਾਂ ਨੇ ਤੁਹਾਡੇ ਤੇ ਇੰਨਾ ਮਗਜ ਮਾਰਿਆ?
ਨਾ ਜੀ, ਕਿਸੇ ਨੇ ਨਹੀਂ ਇੰਨਾ ਮਾਰਿਆ ਹੋਣਾ।
ਤੇ ਹੁਣ ਆਪਾਂ ਬੜਾ ਕੁਝ ਖੋਲਣਾ ਹੈਗਾ, ਠੀਕ ਹੈ, ਤੇ ਆਪਾਂ ਵੇਖਦੇ ਹਾਂ ਰਿਜ਼ਲਟ ਕਿੰਨੇ ਪਰਸੈਂਟ ਤੁਹਾਨੂੰ ਦਿੰਦੇ ਆ।
ਹੂੰ ਹੂੰ। ਹਾਂਜੀ।
ਦੋਸਤੋ, ਗੱਡੀ ਆ Hyundai ਦੀ ਕਰੇਟਾ, ਪੂਰੀ ਵੀਡੀਓ ਵੇਖੋਗੇ ਪਤਾ ਲੱਗ ਜੂਗਾ। ਤੇ ਬਾਈ ਜੀ ਨੂੰ ਪੁੱਛਦੇ ਹਾਂ, ਬਾਈ ਜੀ ਕੀ ਫਰਕ ਲੱਗਿਆ? ਛੋਟਾ ਜਿਹਾ ਵਿਊ।
ਭਾਈ ਜੀ 110% ਫਰਕ ਪੈ ਗਿਆ ਜੀ। ਪਹਿਲਾਂ ਦੀ ਚਲਾਈ ਨਾਲੋਂ ਤੇ ਹੁਣ ਦੀ ਚਲਾਈ ਨਾਲੋਂ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ। ਇੱਕ ਚੌਥਾਈ ਹਿੱਸਾ ਮੈਂ ਐਕਸੀਲੇਟਰ ਪੈਡਲ ਦਾ ਦੱਬਿਆ ਹੋਇਆ ਜੀ ਤੇ ਮੇਰੀ ਗੱਡੀ 100 ਤੇ ਚੱਲੀ ਹੈ ਜੀ।
ਦੋਸਤੋ, video like, share and comment ਜ਼ਰੂਰ ਕਰਿਓ। BS6 ਕਿਹੜੇ ਕਿਹੜੇ ਇਸ਼ੂ ਸੀ ਆਪਾਂ ਇਹਦੇ ਦੂਰ ਕੀਤੇ ਹੈਗੇ ਆ। ਵੀਡੀਓ ਨੂੰ ਕੰਟੀਨਿਊਸ ਕਰਦੇ ਆ, ਪੂਰੀ ਵੀਡੀਓ ਵੇਖੋਗੇ ਗੱਡੀ ਦੇ ਵਿੱਚ ਫਰਕ ਪਹਿਲਾਂ ਕਿੰਨਾ ਸੀ ਤੇ ਹੁਣ ਕੀ ਹੈ। Preet Motors Moga. ਦੋਸਤੋ ਸਤਿ ਸ਼੍ਰੀ ਅਕਾਲ। Hyundai ਦੀ ਕਰੇਟਾ BS6 ਇਸ਼ੂ ਸਲੋ ਤੇ ਪਿਕਅਪ ਘੱਟ ਹੈਗੀ ਹੈ। ਸੂਟ ਮਾਸ ਵੈਲਿਊ ਕਿੰਨੀ ਹੈ, DPF ਕਿੰਨਾ ਬਲੌਕ ਹੈ, ਕੋਡ ਕੋਈ ਨਹੀਂ ਆ ਰਿਹਾ। ਜਦੋਂ ਕੋਡ ਕੋਈ ਨਹੀਂ ਆਉਂਦਾ ਤੇ ਕਿਵੇਂ ਨੁਕਸ ਲੱਭਣਾ ਹੈ, ਉਹ ਬੜਾ ਜਾਂਚ ਦਾ ਵਿਸ਼ਾ ਹੈ। ਆਪਾਂ ਸਭ ਤੋਂ ਪਹਿਲਾਂ ਤਾਂ ਇਹਦੇ ਇੰਜੈਕਟਰ ਦੇਖਾਂਗੇ, ਕੋਈ ਫੇਲਿਅਰ ਹੈ ਜਾਂ ਨਹੀਂ ਹੈ। ਬੇਟਾ, ਗੱਡੀ ਸਟਾਰਟ ਕਰਿਓ। ਗੱਡੀ ਬੰਦ ਕਰ ਦਿਓ ਬੇਟਾ। ਸੋ ਇੰਜੈਕਟਰਾਂ 'ਚ ਤਾਂ ਨਹੀਂ ਕੋਈ ਇਸ਼ੂ ਲੱਗਦਾ, ਪਰ ਵੀਰ ਜੀ ਉਹਨਾਂ ਨੂੰ ਇਹ ਲੱਗਦਾ ਹੈ ਵੀ ਸਲੋ ਦੇ ਉੱਤੇ ਰੇਸ ਫੜਾਉਣੀ ਪੈਂਦੀ ਹੈ ਤੇ ਐਕਸੀਲੇਟਰ ਜ਼ਿਆਦਾ ਦੇਣਾ ਪੈਂਦਾ ਹੈ। ਉਹ ਆਪਾਂ ਸਾਰਾ ਕੁਝ ਚੈੱਕ ਕਰਦੇ ਹਾਂ, ਫਿਰ ਤੁਹਾਡੇ ਸਾਹਮਣੇ ਹਰੇਕ ਚੀਜ਼ ਦਾ ਨੁਕਸ ਲੈ ਕੇ ਆਵਾਂਗੇ। ਸੋ ਦੋਸਤੋ, ਆਪਾਂ ਵਿੱਚੋਂ ਟੈਂਪਰੇਚਰ ਸੈਂਸਰ ਬਾਹਰ ਕੱਢਾਂਗੇ, ਖੋਲ ਰਹੇ ਹਾਂ। ਪਹਿਲਾਂ ਤਾਂ ਇਹਦੇ ਤੇ ਦੇਖਾਂਗੇ ਵੀ ਕਾਰਬਨ ਹੈ ਕਿੰਨੀ ਕੁ ਹੈ। ਇਹਦੇ ਤੋਂ ਪਤਾ ਲੱਗੂਗਾ ਵੀ ਇਹਦੇ ਚ ਬਲੌਕੇਜ ਹੈ ਕਿ ਨਹੀਂ ਹੈ। ਕਾਰਬਨ ਹੈ। ਉੱਪਰਲਾ O2 sensor ਵੀ ਖੋਲੋ ਬੇਟਾ। ਆਪਾਂ O2 sensor ਵੀ ਖੋਲਦੇ ਹਾਂ ਜੀ, ਅੰਦਰ ਕਾਰਬਨ ਕਿੰਨੀ ਕੁ ਭਰੀ ਹੋਈ ਹੈ। ਦੋਸਤੋ, ਸਤਿ ਸ਼੍ਰੀ ਅਕਾਲ। P0031 ਸਮਝ ਗਏ ਹੋਣਗੇ ਬਹੁਤ ਸਾਰੇ ਜਿਹੜੇ ਸਿਆਣੇ ਲੋਕ ਨੇ। O2 sensor, ਹਾਂਜੀ ਦੋਸਤੋ, O2 sensor heater circuit low bank 1, ਠੀਕ ਹੈ ਜੀ। ਇਹਦਾ ਮਤਲਬ ਵੀ DPF 'ਚ ਪ੍ਰੋਬਲਮ ਹੈ। ਨਹੀਂ, DPF 'ਚ ਪ੍ਰੋਬਲਮ ਨਹੀਂ। ਵੀਰ ਉਹਨਾਂ ਨੂੰ ਜਿਹੜਾ ਇਸ਼ੂ ਮਹਿਸੂਸ ਹੋ ਰਿਹਾ ਸੀ ਪਿਕਅਪ ਘੱਟ ਦਾ। ਹਾਂਜੀ ਭਾਜੀ, ਇਦਾਂ ਹੀ ਹੈ ਜੀ?
ਹਾਂਜੀ।
ਆਪਾਂ ਇਹਦਾ ਟੈਂਪਰੇਚਰ ਸੈਂਸਰ ਬਾਹਰ ਕੱਢਤਾ। ਉੱਪਰ ਹੁਣ ਇਹਨੂੰ ਥੱਲੜੇ ਲੈਵਲ ਤੇ ਜਿਹੜੀ ਅੱਗੇ ਦਬਦੀ ਸੀ ਭਾਜੀ, ਉਹ ਹੁਣ ਕਿਵੇਂ ਲੱਗਦੀ ਹੈ?
ਉਹ ਹੁਣ ਠੀਕ ਹੈ ਜੀ।
ਉਹ ਠੀਕ ਹੈ। ਜਦੋਂ ਆਪਾਂ ਹਾਈ RPM ਤੇ ਜਾਂਦੇ ਹਾਂ ਤੇ ਫਿਰ ਉਦੋਂ ਘੁੱਟਦੀ ਹੈ।
ਉਦੋਂ ਘੁੱਟਦੀ ਜੀ ਹੈ।
ਇਹਦਾ ਮਤਲਬ ਵੀ ਥੋੜਾ ਬਹੁਤਾ ਤਾਂ ਡੀਜ਼ਲ ਐਗਜ਼ਾਸਟ ਜਿਹੜਾ ਪਾਰਟੀਕੂਲਰ ਫਿਲਟਰ ਹੈ, ਉਹ ਬਲੌਕ ਹੈ 50%। ਠੀਕ ਹੈ ਜੀ। ਤੇ ਆਪਾਂ ਹੁਣ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਵੇਂ ਕੰਮ ਕਰਾਂਗੇ ਤੁਹਾਡੇ ਸਾਹਮਣੇ ਆਊਗਾ। ਇੱਕ ਵਾਰੀ ਆਪਾਂ ਐਗਜ਼ਾਸਟ ਸੈਂਸਰ ਜਿਹੜਾ ਟੈਂਪਰੇਚਰ ਵਾਲਾ ਲਾਵਾਂਗੇ, ਫਿਰ ਵੀਰ ਨੂੰ ਪੁੱਛਾਂਗੇ ਵੀ ਹੁਣ ਬਲੌਕ ਥੱਲੇ ਬਲੌਕੇਜ ਜਾਂ ਘੁੱਟਣ ਮਹਿਸੂਸ ਹੁੰਦੀ ਹੈ ਤੇ ਉੱਪਰ ਪਿਕਅਪ ਵੱਧਦੀ ਹੈ। ਵੀਡੀਓ ਕੰਟੀਨਿਊਸ ਕਰਾਂਗੇ ਆਪਾਂ। ਹਾਂਜੀ ਭਾਜੀ, ਹੁਣ ਤੁਸੀਂ ਦੱਸੋ ਵੀ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਇੱਥੇ ਥੋੜ੍ਹਾ ਜਿਹਾ RPM ਤੇ?
ਜਦੋਂ ਹੀ ਮੈਂ ਹਾਈ RPM ਤੇ ਜਾਂਦਾ ਜੀ, ਉਦੋਂ ਦਾ ਵੀ ਥੋੜੀ ਘੁੱਟਦੀ ਜੀ ਆ।
ਹਾਂਜੀ, ਨਹੀਂ, ਹੁਣ ਜਿਹੜਾ ਥੱਲੇ ਜਿਹੜਾ ਤੁਹਾਨੂੰ ਪਹਿਲਾਂ
ਜੇ ਥੱਲੇ ਵਾਲਾ RPM ਵੀ ਓਕੇ ਆ ਜਾਵਾਂ।
ਓਕੇ, ਜਿਹੜੇ ਤੁਹਾਨੂੰ ਕਹਿੰਦੇ ਸੀ ਲੋਕ ਵਹਿਮ ਹੈ, ਉਹ ਥੋੜਾ ਜਿਹਾ ਵਹਿਮ ਥੋੜਾ ਜਿਹਾ ਲੱਗਿਆ ਵੀ ਵਾਕਈ ਕੋਈ ਦਿੱਕਤ ਹੈਗੀ ਹੈ।
ਵੀ ਹਾਂਜੀ। ਹਾਂਜੀ।
ਆਪਾਂ ਹੁਣ ਹੋਰ ਦਿੱਕਤਾਂ ਵੀ ਕੱਢਦੇ ਆਪਾਂ ਇਹਦੀਆਂ, ਕਿਉਂਕਿ ਐਕਚੁਅਲੀ ਦੇ ਵਿੱਚ BS6 ਹੈ। ਜਿੰਨਾ ਚਿਰ ਤੁਸੀਂ ਪੂਰੀ ਵੀਡੀਓ ਨਹੀਂ ਦੇਖੋਗੇ ਤੁਹਾਨੂੰ ਸਮਝ ਨਹੀਂ ਆਊਗੀ। ਜੀ ਆਪਾਂ ਟੈਂਪਰੇਚਰ ਸੈਂਸਰ ਹੈ ਜਿਹੜਾ ਉਹ ਲਾਉਣਾ ਸਟਾਰਟ ਕਰ ਰਹੇ ਹਾਂ।
ਹੁਣ ਬਾਈ ਦੀ ਜਿਹੜੀ ਪਿਕਅਪ ਆ ਉੱਪਰਲੇ ਲੈਵਲ ਦੀ, ਉਹ ਵੱਧ ਜਾਏਗੀ ਤੇ ਇਨੀਸ਼ੀਅਲ ਲੈਵਲ ਤੇ ਜਿਹੜੀ ਤੁਹਾਨੂੰ ਸਲੋ ਦੇ ਉੱਤੇ ਪ੍ਰੋਬਲਮ ਮਹਿਸੂਸ ਹੁੰਦੀ ਸੀ, ਉਹ ਫਿਰ ਉਵੇਂ ਕ੍ਰੀਏਟ ਹੋਊਗੀ। ਠੀਕ ਹੈ ਜੀ। ਫਿਰ ਇਹਦੇ 'ਚ ਜਿਹੜਾ O2 sensor ਵਾਲਾ ਕੋਡ ਆ ਰਿਹਾ ਸੀ, ਆਪਾਂ ਉਹ ਵੀ ਕਲੀਅਰ ਕਰਾਂਗੇ ਭਾਜੀ, ਫਿਰ ਗੱਡੀ ਦੀ ਆਪਾਂ ਟੈਸਟ ਡਰਾਈਵ ਕਰਾਂਗੇ। ਆਪਾਂ ਭਾਜੀ ਟੈਂਪਰੇਚਰ ਸੈਂਸਰ ਸਾਰਾ ਕੁਝ ਲਾ ਲਿਆ, ਅੰਦਰੋਂ ਚੱਲਦੇ ਆ, ਕੋਡ ਕਲੀਅਰ ਹੋ ਗਏ। ਲਓ ਦੋਸਤੋ, ਨੋ ਟਰਬਲ ਕੋਡ ਆ ਗਿਆ ਆਪਣਾ। ਆਪਾਂ ਹੁਣ ਟੈਸਟ ਡਰਾਈਵ ਲੈਂਦੇ ਆ, ਵੀਰ ਜੀ ਨੂੰ ਪੁੱਛਾਂਗੇ ਵੀ ਕੀ ਰਿਸਪੌਂਸ ਮਿਲਿਆ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕਿਹੜੇ ਸ਼ਹਿਰੋਂ ਆਏ ਹੋ?
ਮੈਂ ਬਠਿੰਡੇ ਤੋਂ ਜੀ।
ਭਾਜੀ ਕੀ ਮਹਿਸੂਸ ਕਰਦੇ ਹੋ? ਗੱਡੀ ਤਾਂ ਤੁਹਾਡੀ ਨਵੀਂ ਹੈ ਭਾਜੀ।
ਇੰਨੀ ਗੱਡੀ ਨਵੀਂ ਹੈ ਜੀ, BS6 ਹੈਗੀ ਕਰੇਟਾ ਆਪਣੀ।
ਠੀਕ ਹੈ ਭਾਜੀ।
ਮੈਂ ਇਹ ਅਕਤੂਬਰ ਦੇ ਵਿੱਚ ਪਰਚੇਜ਼ ਕੀਤੀ ਸੀਗੀ ਸੈਕਿੰਡ ਹੈਂਡ।
ਓਕੇ।
ਠੀਕ ਹੈ ਜੀ। ਮੈਂ ਇਹ ਏਜੰਸੀ 'ਚ ਵੀ ਦਿਖਾ ਦਿੱਤੀ, ਬਾਹਰ ਮਿਸਤਰੀ ਨੂੰ ਵੀ ਦਿਖਾ ਦਿੱਤੀ ਤੇ ਆਪਣਾ ਜਿਹੜਾ ਇਲੈਕਟ੍ਰੀਸ਼ਨ ਹੁੰਦਾ ਜੀ ਉਹਨੂੰ ਵੀ ਦਿਖਾ ਦਿੱਤੀ। ਤਰ੍ਹਾਂ ਤਰ੍ਹਾਂ ਦੇ ਸਕੈਨਰ ਲਾ ਕੇ ਦੇਖ ਲਈ ਤੇ।
ਸਕੈਨਰ ਤਾਂ ਭਾਜੀ ਸਾਡੇ ਕੋਲ ਵੀ ਬਹੁਤ ਪਏ ਆ।
ਹਾਂਜੀ।
ਨੋ ਡਾਟਾ ਫਾਲਟ ਆ ਰਿਹਾ।
ਹਾਂਜੀ।
ਜਦੋਂ ਨੋ ਡਾਟਾ ਫਾਲਟ ਹੁੰਦਾ, ਮਿਸਤਰੀ ਕੀ ਕਹਿੰਦਾ ਹੈ? ਮੇਰੀ ਜਾਨ ਸੌਖੀ ਭਾਜੀ, ਤੁਸੀਂ ਜਾਓ।
ਹਾਂਜੀ।
ਤੁਹਾਨੂੰ ਲੋਕਾਂ ਨੇ ਆਖਿਆ ਬਾਈ ਤੈਨੂੰ ਵਹਿਮ ਹੋਇਆ, ਤੂੰ ਜਾ ਘਰ ਨੂੰ।
ਹਾਂਜੀ।
ਤੁਸੀਂ ਕਿੰਨੇ ਵਜੇ ਦੇ ਮੇਰੇ ਕੋਲ ਆਏ ਹੋ? ਸੱਚੀ ਦਿਲ ਤੇ ਹੱਥ ਰੱਖ ਕੇ ਦੱਸੋ।
ਮੈਂ ਤੁਹਾਡੇ ਕੋਲੇ 11 ਵਜੇ ਆਇਆ ਸੀ।
ਹੁਣ ਟਾਈਮ ਕੀ ਹੋਇਆ ਤੁਹਾਡੀ ਘੜੀ ਤੇ ਭਾਜੀ?
ਹੁਣ ਟਾਈਮ ਹੋ ਗਿਆ ਜੀ 1:15 ਹੋਣ ਵਾਲਾ ਜੀ।
ਦਿਖਾਓ ਭਾਜੀ। ਬੇਟਾ ਟਾਈਮ ਆ ਗਿਆ। ਤੁਸੀਂ ਇਹ ਦੱਸੋ ਵੀ ਆਪਾਂ ਜੇ ਕੀਤਾ ਕੁਛ ਨਹੀਂ, ਕੁਛ ਪ੍ਰੈਕਟੀਕਲ ਕਰਕੇ ਦਿਖਾਇਆ, ਤੁਹਾਨੂੰ ਕੀ ਲੱਗਿਆ?
ਹਾਂਜੀ। ਹਾਂਜੀ। ਜਿਹੜਾ ਆਪਣਾ ਪ੍ਰੈਕਟੀਕਲ ਕੀਤਾ ਸੀ ਉਹਦੇ ਵਿੱਚ ਜਿਹੜਾ ਇਹਦਾ ਲੋ ਐਂਡ ਟਾਰਕ ਆ ਉਹ ਵੱਧ ਗਿਆ ਜੀ, ਹਾਈ ਐਂਡ ਤੇ ਆ ਕੇ ਫੇਰ ਰੁਕ ਗਿਆ।
ਠੀਕ ਹੈ। ਉਹ ਕਿਉਂ ਰੁਕ ਗਿਆ ਪਤਾ ਤੁਹਾਨੂੰ? ਆਪਾਂ ਇਹਦੇ ਚੋਂ ਦੋ ਸੈਂਸਰ ਮੂਵ ਕਰਤੇ।
ਹਾਂਜੀ।
ਜਦੋਂ ਉੱਪਰਲਾ ਏਅਰ ਨੂੰ ਲੀਕ ਕਰਤਾ, ਥੱਲੜੇ ਸੈਂਸਰ ਤੱਕ ਏਅਰ ਜਾਣੋਂ ਹਟ ਗਈ।
ਹਾਂਜੀ। ਹੂੰ ਹੂੰ
ਉਹ ਕਮਲਾ ਹੋ ਗਿਆ, ਉਹ ਕਹਿੰਦਾ ਜਾਂ ਤਾਂ ਇਹ ਬਲੌਕ ਹੋ ਗਿਆ ਤੇ ਜਾਂ ਇਹ, ਠੀਕ ਹੈ ਜੀ।
ਹੂੰ ਜੀ।
ਮੈਨੂੰ ਨਹੀਂ ਪਤਾ ਵੀ ਮੈਂ ਤੁਹਾਡੀਆਂ ਖਰੇ ਉਮੀਦਾਂ ਤੇ ਕਿੰਨਾ ਖਰਾ ਉਤਰੂੰਗਾ।
ਹਾਂਜੀ।
ਕੈਮੀਕਲ ਯੂਜ਼ ਕਰਨੇ ਪੈਣੇ ਆ, DPF clean ਕਰਨਾ ਪੈਣਾ, EGR ਵਾਲ ਦੀ ਸਰਵਿਸ ਹੋਣੀ ਹੈ।
ਹਾਂਜੀ।
ਕਿਉਂਕਿ ਹੁਣ ਇੱਥੇ ਇੱਕ ਗੱਲ ਦੱਸ ਦੇਵਾਂ ਮੈਂ ਲੋਕਾਂ ਨੂੰ, ਬਹੁਤ ਸਾਰੇ ਵਾਦ ਤੇ ਵਿਵਾਦ ਚ ਲੋਕ ਪੈ ਜਾਂਦੇ ਨੇ, ਉਹਨਾਂ ਨੂੰ ਸਮਝ ਨਹੀਂ ਹੈਗੀ ਭਾਜੀ।
ਹਾਂਜੀ।
ਤੁਸੀਂ ਇੰਨੀ ਦੂਰੋਂ ਆਏ ਹੋ, ਐਜੂਕੇਟਡ ਆਦਮੀ ਹੋ ਤੁਸੀਂ, ਇਹ ਤਾਂ ਹੈ ਨਹੀਂ ਵੀ ਬਿਨਾਂ ਸਮਝੇ ਆ ਗਏ।
ਹਾਂਜੀ। ਹਾਂਜੀ। ਨਹੀਂ ਜੀ।
ਕੁਛ ਨਾ ਕੁਛ ਤਾਂ ਦੇਖਿਆ ਹੋਊ ਤੁਸੀਂ ਫੇਸਬੁੱਕ ਤੇ, ਠੀਕ ਹੈ ਨਾ?
ਹਾਂਜੀ। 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 ਹਾਂਜੀ।
ਲੋਕਾਂ ਨੂੰ ਚੰਗੇ ਮਾੜੇ ਰਿਵਿਊ ਬਾਰੇ ਪਤਾ।
ਹਾਂਜੀ।
ਪੈਸੇ ਤਾਂ ਹੁਣ ਇੱਥੇ ਲੱਗਣੇ ਤੁਹਾਡੇ, ਪੈਸੇ ਲਾ ਕੇ ਠੀਕ ਹੋ ਜਾਵੇ ਸਭ ਤੋਂ ਬੈਸਟ ਹੈ।
ਹਾਂਜੀ। ਹਾਂਜੀ।
BS6 ਦੇ ਵਿੱਚ ਇਹੀ ਪ੍ਰੋਬਲਮ ਆਉਣ ਵਾਲੇ ਦਿਨਾਂ 'ਚ ਬਹੁਤ ਵਧਣੀ ਹੈ।
ਹਾਂਜੀ।
ਸੈਂਸਰ ਨਹੀਂ ਮਿਲਦੇ, ਖੋਲ ਖਲਈਆ ਔਖਾ ਤੇ ਮਿਸਤਰੀ ਦੇ ਨੇੜੇ ਜਾ ਕੇ ਨਹੀਂ ਰਾਜੀ।
ਹਾਂਜੀ। ਹਾਂਜੀ। ਹਾਂਜੀ।
ਕਿਸੇ ਮਿਸਤਰੀ ਨੇ ਆਖਿਆ ਵੀ ਬਾਈ ਜੀ 10 ਮਿੰਟ ਬੈਠੋ, ਜਿਵੇਂ ਮੈਂ ਖਪਿਆ ਵੀ ਮੈਂ ਚੈੱਕ ਹੀ ਕਰ ਲਵਾਂ।
ਹਾਂਜੀ। ਨਹੀਂ ਜੀ।
ਕਿਸੇ ਨੇ ਨਹੀਂ ਦੇਖਿਆ।
ਉਹ ਕਹਿੰਦੇ ਠੀਕ ਹੈ, ਤੈਨੂੰ ਵਹਿਮ ਹੋਇਆ, ਜਾਂਦਾ ਰਹਿ।
ਹਾਂਜੀ, ਉਹ ਕਹਿੰਦੇ ਬਾਈ ਤੇਰਾ ਵਹਿਮ ਹੀ ਆ ਬਸ ਕੱਲਾ, ਕਹਿੰਦਾ ਸਕੈਨਰ ਤੇ ਕੋਈ ਕਹਿੰਦਾ ਕੋਡ ਨਹੀਂ ਆਉਂਦਾ।
ਸੋ ਵਹਿਮ ਜਿੱਥੇ ਦੋਸਤੋ ਸੂਟ ਮਾਸ ਵੈਲਿਊ ਕੋਈ ਵੀ ਕੋਡ ਨਹੀਂ ਆਉਂਦਾ, ਜ਼ਰੂਰੀ ਨਹੀਂ ਵੀ ਗੱਡੀ ਠੀਕ ਹੈ। ਭਾਵ ਕਿ ਟੈਸਟ ਆਪਣੇ ਬਾਡੀ ਦੇ ਸਾਰੇ ਨਾਰਮਲ ਹੁੰਦੇ ਹੋਣ।
ਹਾਂਜੀ
ਆਪਾਂ ਵੈਂਟੀਲੇਟਰ ਤੇ ਚਲੇ ਜਾਈਏ, ਡਾਕਟਰ ਕਹਿੰਦਾ ਭਾਈ ਟੈਸਟ ਤਾਂ ਸਾਰੇ ਠੀਕ ਹੈ, ਬਾਡੀ ਸਪੋਰਟ ਨਹੀਂ ਦੇ ਰਹੀ, ਇੰਜਨ ਤੁਹਾਡੀ ਪਰਫਾਰਮੈਂਸ ਨੂੰ ਸਪੋਰਟ ਨਹੀਂ ਦੇ ਰਿਹਾ ਜੋ ਤੁਸੀਂ।
ਹਾਂਜੀ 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 ਹਾਂਜੀ,
ਸੋ ਭਾਜੀ ਵੇਖਦੇ ਆਪਾਂ, ਠੀਕ ਹੈ ਜੀ, ਸਾਨੂੰ ਇਜਾਜ਼ਤ ਹੈ, ਤੁਹਾਨੂੰ ਅਸੀਂ ਦਿੰਨੇ ਆ ਐਸਟੀਮੇਟ ਬਣਾ ਕੇ, ਐਸਟੀਮੇਟ ਅਪ ਐਂਡ ਡਾਊਨ ਹੋਏਗਾ।
ਹਾਂਜੀ,
ਠੀਕ ਹੈ ਭਾਜੀ, ਆਪਾਂ ਸਾਰਾ ਕੰਮ ਕਰਦੇ ਹਾਂ।
ਠੀਕ ਹੈ।
ਓਕੇ ਡਨ, ਓਕੇ ਭਾਜੀ।
ਹਾਂਜੀ,
ए भाई साहब क्या बात है, क्या बात है, गाड़ी कहाँ से चलेगी, इसका तो सब कुछ ही बंद पड़ा है। ए बाप रे बाप, क्या बात है, क्या बात है। ਕੱਢੀਂ ਪੁੱਤਰ, ਗੱਡੀ ਨੇ ਕਿੱਥੋਂ ਤੁਰਨਾ, ਮਕੈਨਿਕ ਹੱਥ ਲਾਉਣ ਨੂੰ ਤਿਆਰ ਹੀ ਨਹੀਂ ਹੈਗੇ। ਵਾਹ ਬਾਈ ਵਾਹ, ਵਾਹ ਬਾਈ ਵਾਹ। ਲਓ ਜੀ, ਲਓ ਜੀ। ਹਾਂਜੀ ਭਾਜੀ, ਬਠਿੰਡੇ ਵਾਲਿਓ ਕੀ ਹਾਲ ਏ?
ਵਧੀਆ ਜੀ।
ਕੀ ਕਹਿੰਦੇ ਹੋ ਭਾਜੀ,
ਹੋ ਚੱਲਿਆ ਜੀ ਵਹਿਮ ਤਾਂ ਦੂਰ, ਕੱਢੀ ਦੀ ਹੈ, ਕੱਢਦੀ ਹੈ, ਕਾਢਾਂ ਮੂਹਰੇ ਨਿਕਲਿਆ ਹੀ ਆ।
ਕੀ ਲੱਗਦਾ ਭਾਜੀ ਤੁਹਾਨੂੰ, ਲੋਕਾਂ ਨੇ ਤੁਹਾਡੇ ਤੇ ਇੰਨਾ ਮਗਜ ਮਾਰਿਆ?
ਨਾ ਜੀ, ਕਿਸੇ ਨੇ ਨਹੀਂ ਇੰਨਾ ਮਾਰਿਆ ਹੋਣਾ।
ਤੇ ਹੁਣ ਆਪਾਂ ਬੜਾ ਕੁਝ ਖੋਲਣਾ ਹੈਗਾ, ਠੀਕ ਹੈ, ਤੇ ਆਪਾਂ ਵੇਖਦੇ ਹਾਂ ਰਿਜ਼ਲਟ ਕਿੰਨੇ ਪਰਸੈਂਟ ਤੁਹਾਨੂੰ ਦਿੰਦੇ ਆ।
ਹੂੰ ਹੂੰ ਹਾਂਜੀ,
ਓ ਹੋ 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 ਹੋ, ਮਾਰੀ ਪੁੱਤ ਸਿੱਧਾ ਕਰੀ ਉੱਪਰ, ਮੋਟੀ ਮੋਟੇ ਪੱਤ ਜੰਮੀ ਹੋਈ ਹੈ, ਅੰਦਰ ਪ੍ਰੋਪਰ ਕਲੀਨ ਦਿਖ ਨਹੀਂ ਰਿਹਾ। ਆ ਦੇਖੋ।
ਇੰਨਾ ਕੁ ਦੇਖਣਾ ਫਿਰ ਕਿਹੜਾ ਮੁੱਕੇਗਾ।
ਤੋ ਜੇ ਆਪਾਂ ਗੱਲ ਕਰੀਏ EGR ਵਾਲ ਖੋਲਣ ਦੀ, ਠੀਕ ਹੈ ਜੀ, EGR ਵਾਲ ਖੋਲਣ ਵਾਸਤੇ ਕਿੱਥੇ ਬੋਲਟ ਲੱਗੇ ਹੋਏ ਆ ਤੇ EGR ਵਾਲ ਦੇ ਉੱਥੇ ਕਿੱਥੇ ਲੱਗੇ ਹੋਏ ਆ। ਸਹੀ ਮਾਇਨੇ ਦੇ ਵਿੱਚ ਤਾਂ ਇਹ ਹੈ, ਜਦੋਂ ਅਸੀਂ DPF ਖੋਲਾਂਗੇ ਤਾਂ ਪ੍ਰੋਪਰ EGR ਵਾਲ ਹੈ ਜਿਹੜਾ ਇਹ ਕਲੀਨ ਹੋ ਪਾਏਗਾ, ਤਦ ਤੱਕ ਤਾਂ ਇਹਦੀ ਜੌਬ ਪ੍ਰੋਪਰ ਹੋ ਨਹੀਂ ਸਕਦੀ। ਮੈਂ ਨਿੱਕੀ ਜਿਹੀ ਗੱਲ ਦੱਸ ਦੇਵਾਂ, ਭਾਈ ਸਾਹਿਬ ਸਾਡੇ ਕੋਲੇ ਖੜੇ ਆ, ਭਾਈ ਸਾਹਿਬ ਆਇਓ ਜਰਾ। ਬ੍ਰਦਰ, ਤੁਹਾਨੂੰ ਕਿੰਨਾ ਕੁ ਸੌਖਾ ਲੱਗਦਾ ਵੀ EGR ਵਾਲ ਜੇ ਸਲੈਂਸਰ ਨਹੀਂ ਖੋਲਿਆ ਹੋਇਆ ਤੇ ਜੇ ਆਪਾਂ ਇਹ ਤੋਂ ਬਿਨਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ ਤਾਂ ਕੀ ਖੁੱਲ ਪਾਏਗਾ? ਬੇਟਾ EGR ਵਾਲ ਕੋਲੇ ਹੱਥ ਰੱਖਿਓ।
ਮੁਸ਼ਕਿਲ ਲੱਗਦਾ ਹੀ ਐ ਤਾਂ, ਜੇ ਸਲੈਂਸਰ ਬਿਨਾਂ ਖੋਲ੍ਹੇ, ਜੇ ਸਲੈਂਸਰ ਖੋਲ੍ਹ ਕੇ ਇੰਨਾ ਮੱਥਾ ਮਾਰਨਾ ਪੈ ਰਿਹਾ, ਤਾਂ ਬਿਨਾਂ ਖੋਲ੍ਹੇ ਤਾਂ ਬਹੁਤ ਮੁਸ਼ਕਿਲ ਲੱਗ ਰਿਹਾ ਜੀ।
ਫਿਰ ਇੱਥੇ ਕਮੈਂਟ ਪਾ ਕੇ ਕਹਿੰਦਾ ਅਗਲਾ, ਕਹਿੰਦਾ ਮੈਂ ਕਹਿੰਦਾ ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਹੋਵੇ ਨਾ ਜੀ ਸਦਕੇ ਆ ਜਾਓ ਭਰਾ ਜੀ, ਪਿਆਰ ਕਰਨ ਵਾਲੇ ਸੱਜਣ। ਤੇ ਜਿਨ੍ਹਾਂ ਨੇ ਗੱਲਾਂ ਬਾਤਾਂ ਮਾਰਨੀਆਂ ਉਹ DPF ਵਾਲੀ ਗੱਡੀ ਨਾ ਲਓ, ਡੀਜ਼ਲ ਐਗਜ਼ਾਸਟ ਪਾਰਟੀਕਲ ਫਿਲਟਰ ਵਾਲੀ, ਠੀਕ ਹੈ। ਬਹੁਤ ਸਾਰੀਆਂ ਪ੍ਰੋਬਲਮ ਆਉਣ ਵਾਲੀਆਂ ਹੈਗੀਆਂ। ਆਪਾਂ ਇਹਦੀ EGR ਵਾਲ ਦੀ ਜੌਬ ਨੂੰ ਡਨ ਕਰਾਂਗੇ, ਦਿਖਾਵਾਂਗੇ EGR ਵਾਲ ਕਿੰਨਾ ਕਹਿੰਦਾ ਔਖਾ ਹੈ ਤੇ ਕਿੰਨਾ ਕਹਿੰਦਾ ਸੌਖਾ ਹੈ। EGR ਵਾਲ ਦੋਸਤੋ, ਪਹਿਲਾਂ ਨਾਲੋਂ ਇਹਨਾਂ ਨੇ EGR ਵਾਲ ਦੇ ਵਿੱਚ ਬਹੁਤ ਸਾਰੀ ਚੇਂਜਸ ਕਰਤੀ ਹੈਗੀ ਹੈ। ਗੱਲ ਕੁਛ ਨਹੀਂ ਹੈਗੀ, EGR ਵਾਲ ਜਿੰਨਾ ਕੁ ਕਲੀਨ ਕਰਨਾ ਸਾਡੇ ਲਈ ਸੌਖਾ ਹੈ, ਪਰ EGR ਵਾਲ ਖੋਲ੍ਹਣਾ ਥੋੜ੍ਹਾ ਜਿਹਾ ਕਾਫੀ ਔਖਾ ਹੈ। ਆਪਾਂ ਇਸ EGR ਵਾਲ ਦੀ ਪ੍ਰੋਪਰ ਜੌਬ ਨੂੰ ਡਨ ਕਰਾਂਗੇ। ਇਹਦੇ ਵਿੱਚ ਵੀ ਸਟਕ ਹੋ ਸਕਦਾ ਹੈਗਾ, ਜਿੰਨੀ ਕਾਰਬਨ ਇਹਦੇ 'ਚ ਡੈਫ ਨਹੀਂ ਪੈ ਰਹੀ, ਜਿਹੜਾ ਡੀਜ਼ਲ ਐਗਜ਼ਾਸਟ ਫਿਊਲ ਹੈ ਉਹ ਇਹਦੇ ਵਿੱਚ ਨਹੀਂ ਪੈਂਦਾ। ਭਾਜੀ ਆਓ ਜੀ, ਕਿਹੜੀ ਹੋਈ ਭਾਜੀ? ਹਾਂਜੀ ਭਾਜੀ। ਸੋ ਭਾਜੀ ਆਪਾਂ ਤੁਹਾਡੇ ਸਾਹਮਣੇ ਜੌਬ ਡਨ ਕਰਦੇ ਪਏ ਹਾਂ। ਤੁਹਾਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਬਾਹਰ ਮਕੈਨਿਕ ਨੇ ਹੱਥ ਪਾ ਲਿਆ ਸੀਗਾ ਕਿ ਭਾਈ ਅਸੀਂ ਤੁਹਾਡੀ ਗੱਡੀ ਦਾ ਕੰਮ ਕਰਦੇ ਹਾਂ?
ਨਹੀਂ। ਨਹੀਂ ਜੀ।
ਕੋਈ ਝੂਠ ਤਾਂ ਨਹੀਂ ਹੈਗਾ?
ਨਹੀਂ।
ਸੌਖਾ ਕਿੰਨਾ ਕੁ ਹੈਗਾ ਖੋਲ੍ਹਣਾ?
ਜਮਾ ਨਹੀਂ ਹੈਗਾ ਜੀ, ਜਮਾ ਸੌਖਾ ਨਹੀਂ ਹੈਗਾ ਜੀ, ਬਹੁਤ ਜ਼ਿਆਦਾ ਔਖਾ ਹੈਗਾ।
ਫਿਰ ਆਪਾਂ
ਸਾਰਾ ਸਲੈਂਸਰ ਖੋਲ੍ਹ ਕੇ, ਸਾਰਾ ਡੈਫ ਖੋਲ੍ਹ ਕੇ ਫੇਰ ਨਿਕਲਿਆ।
ਫਿਰ ਸੌਖਾ ਨਿਕਲਿਆ, ਸੌਖਾ ਨਿਕਲਿਆ। ਫਿਰ ਜੇ ਇਦੋਂ ਬਿਨਾਂ ਖੋਲ੍ਹਣਾ ਹੋਵੇ ਤਾਂ ਹੋਰ ਸਾਨੂੰ ਪਾਰਟ ਕਾਫੀ ਖੋਲ੍ਹਣੇ ਪੈਣਗੇ। ਅਗਰ ਇਹ ਬੋਲਟ ਟੁੱਟ ਜਾਣ ਜਾਂ ਫਸ ਜਾਣ ਜਿੱਥੇ ਬੈਕ ਤੇ ਲੱਗਾ ਹੋਇਆ, ਇਹ ਇੱਦਾਂ ਲੱਗਾ ਹੋਇਆ ਜਾ ਕੇ ਜੀ, ਠੀਕ ਹੈ, ਫਿਰ ਇਹ ਹੋਰ ਵੀ ਔਖਾ।
ਹਾਂਜੀ।
ਸੋ ਉਦੋਂ ਹਰੇਕ ਚੀਜ਼ ਦਾ ਟੂਲ ਨਵਾਂ ਹੋਣਾ ਚਾਹੀਦਾ ਤੇ ਕੰਮ ਕਰਨਾ ਬਹੁਤ ਔਖਾ। ਦੋਸਤੋ ਇੰਨਾ ਕੁ ਜ਼ਿਆਦਾ ਟਾਈਟ ਹੈ, ਥੋੜ੍ਹਾ ਜਿਹਾ ਵੀ ਗਲਤਫਹਿਮੀ ਜਾਂ ਗਲਤ ਕੰਮ ਹੋ ਗਿਆ, ਥੋੜ੍ਹਾ ਜਿਹਾ ਵੀ ਗਲਤ ਕੰਮ ਹੋ ਗਿਆ ਤਾਂ ਕੋਈ ਵੀ ਪ੍ਰੋਬਲਮ ਹੋ ਸਕਦੀ ਹੈ, ਕਿਉਂਕਿ ਗੱਡੀਆਂ ਤਾਂ ਨਵੀਆਂ ਆਈਆਂ। ਆਪਾਂ ਜਿਹੜਾ ਵੀ ਕੰਮ ਆਡੀਅੰਸ ਦੇ ਧਿਆਨ 'ਚ ਲਿਆ ਰਹੇ ਹਾਂ, ਜੋ ਨਵਾਂ ਕੰਮ ਕਰੀਦਾ ਉਹ ਆਡੀਅੰਸ ਕੋਲੇ ਜਿਵੇਂ BS6 ਗੱਡੀਆਂ ਉਹਨਾਂ ਦੀ ਦੇਖ ਰੇਖ ਕਿਵੇਂ ਕਰਨੀ ਹੈ, ਟਾਈਮ ਸਿਰ ਸਰਵਿਸ ਕਿਵੇਂ ਕਰਨੀ ਹੈ, ਬਹੁਤ ਸਾਰੇ ਦੋਸਤਾਂ ਨੂੰ ਕਈ ਵਾਰੀ ਪਤਾ ਹੀ ਨਹੀਂ ਹੁੰਦਾ। ਸੋ ਆਪਾਂ ਇਹ ਬੜਾ ਈਜ਼ੀਅਰ ਵਾਲ ਹੈ ਜਿਹੜਾ, ਭਾਜੀ ਨੂੰ ਕਹੋ ਨੇੜੇ ਲੈ ਕੇ ਆਓ ਬ੍ਰਦਰ, ਇਹ ਸਾਡੀ ਹੈਲਪ ਕਰ ਰਹੇ ਨੇ ਕੈਮਰੇ ਦੇ ਵਿੱਚ ਤੇ ਗੱਡੀ ਜਿਨ੍ਹਾਂ ਦੀ ਭਾਜੀ ਹੋਣਾਂ ਦੀ। ਸੋ ਆਹ ਜਿਹੜੀ ਚੀਜ਼ ਹੈ ਇਹ ਬੜੀ ਡਿਫੀਕਲਟ ਵਾਲੀ ਹੈ, ਹੌਲੀ ਹੌਲੀ ਜਿਹੜਾ ਇਹਦੇ 'ਚ ਸਪੇਸ ਪੈ ਰਿਹਾ, ਪਰ ਜਾਮ ਬਹੁਤ ਜ਼ਿਆਦਾ ਭਾਜੀ। ਸੋ ਦੇਖ ਲਿਆ ਭਾਜੀ, ਓਕੇ ਭਾਜੀ, ਬਸ ਕਲੋਜ਼ ਕਰ ਦਿਓ ਜੀ।
ਲਓ ਜੀ ਮਿੱਤਰੋ, ਲਓ ਜੀ, ਦਰਸ਼ਨ ਕਰੋ BS6 ਦੇ EGR ਵਾਲ ਦੇ। ਭਾਜੀ, ਪੂਰਾ ਸਟਕ ਹੋਇਆ ਹੋਇਆ। ਤੁਸੀਂ ਕੈਮਰਾ ਉੱਥੇ ਹੀ ਰੱਖੋ, ਮੈਂ ਇੱਥੇ ਰੱਖਦਾ। ਇਹ ਇੱਥੇ ਰੱਖ ਲਓ, ਇਹ ਇੱਥੇ ਉਂਗਲ ਲਾ ਲਓ, ਤੁਸੀਂ ਨਹੀਂ ਹਿਲਾਉਣਾ ਭਾਜੀ, ਠੀਕ ਹੈ ਜੀ। ਸਟਕ ਹੋਇਆ ਹੋਇਆ ਪੂਰਾ ਹੀ। ਤੁਹਾਡੀ ਜਿਹੜੀ ਭਾਜੀ ਪ੍ਰੋਬਲਮ ਸੀਗੀ 100% ਦੂਰ ਹੋ ਗਈ। ਓਕੇ, ਹਲੋ ਬੇਟਾ, ਕਲੋਜ਼। अरे ओ भाई साहब, ओ भाई साहब, ओ भाई साहब, क्या बात है। ਕਾਰਬਨ ਟੂ ਮੱਚ ਹੈ ਜੀ। ਕਹਿਣ ਨੂੰ BS6 ਹੈ ਤੇ ਕਾਰਬਨ ਦੇ ਭਰਪੂਰ ਮਾਤਰਾ ਦੇ ਵਿੱਚ ਕਾਰਬਨ ਸਟਕ ਕੀਤੀ ਹੋਈ ਹੈ। ਬਹੁਤ ਬੁਰਾ ਹਾਲ ਹੈ। ਪਹਿਲਾਂ ਇਹ ਲੜਕਾ ਇੱਥੋਂ ਖੋਲ੍ਹਦਾ ਹੈ ਤੇ ਇੱਕ ਚੀਜ਼ ਹੋਰ ਵੀ ਦਿਖਾ ਦਿੰਦਾ ਮੈਂ ਮੈਨੀਫੋਲਡ ਕੋਲੇ ਜਾ ਕੇ। ਓ ਭਾਈ ਸਾਹਿਬ, ਓ ਭਾਈ ਸਾਹਿਬ, ਓ ਭਾਈ ਸਾਹਿਬ, ਕਹਿਣ ਨੂੰ ਹੈ ਵੀ BS6 ਹੈ ਜੀ, ਸਮੋਕ ਨਹੀਂ ਮਾਰਦੀ। ਭਾਜੀ ਮੰਨਦੇ ਹੋ? ਸਮੋਕ ਤਾਂ ਦਿਖਦਾ ਨਹੀਂ ਪਰ ਕਿੱਥੇ ਫਿਰਦਾ, ਇੱਥੋਂ ਕਿੱਥੇ ਆਇਆ?
ਨਾ ਜੀ,
ਆਇਆ ਖੂਬ ਸਾਰਾ।
ਬਹੁਤ ਜ਼ਿਆਦਾ ਜੀ।
ਅਰੇ ਓ ਭਾਈ ਸਾਹਿਬ, ਕੀ ਬਾਤ ਹੈ। ਓ ਭਾਈ ਸਾਹਿਬ,
ਆਉਂਦੀ ਆ, ਕਿੰਨਾ ਫਲੋ ਹੈ,
ਚੋਕ ਹੈ। ਜਿੰਨਾ ਪ੍ਰੈਸ਼ਰ ਉਹਨੂੰ ਦੇਈਦਾ ਹੈ, ਉਹਦੇ ਵਿੱਚ ਦੀ ਨਿਕਲਦਾ ਨਹੀਂ ਪਿਆ। ਕਲੀਨ ਆ, ਦੇਖੋ ਪ੍ਰੈਸ਼ਰ ਦੱਬਤਾ, ਉਹਦਾ ਪਾਣੀ ਦਾ ਫਲੋ ਹੈ ਨਹੀਂ, ਕਿਉਂਕਿ ਗੱਡੀ ਪੂਰੀ ਬੰਦ ਨਹੀਂ ਹੋ ਰਹੀ ਸੀ, ਪਿਕਅਪ ਘਟਾ ਰਹੀ ਸੀ। ਇਹਦੇ ਵਾਸਤੇ ਕਲੀਨਿੰਗ ਕਰਨੀ ਬਹੁਤ ਜ਼ਰੂਰੀ ਹੈ। ਦੋਨੇ ਪਾਸੇ ਦੀ ਮਾਰ ਬੇਟਾ। ਲਓ ਜੀ, ਇਹ ਸਾਰਾ ਕਚਰਾ ਹੁਣ ਇਹਦੇ ਵਿੱਚ ਦੀ ਨਿਕਲਣ ਲੱਗ ਪਿਆ। ਦੇਖੋ, ਆਹ ਦੇਖੋ ਕਚਰਾ ਜਾ ਰਿਹਾ, ਆਹ ਦੇਖੋ ਕਚਰਾ ਜਾ ਰਿਹਾ। ਲਓ ਜੀ, ਉਹ ਪਲੇਨ ਨਿਕਲਦਾ ਪਾਣੀ, ਇੱਧਰ ਗੰਦਾ ਨਿਕਲਦਾ। ਦੇਖੋ, ਇਹ ਸਮਝ ਲਓ ਵੀ ਜਿਹੜਾ ਡੀਜ਼ਲ ਪਾਰਟੀਕੂਲਰ ਫਿਲਟਰ ਹੈ DPF, ਉਹ ਆਪਦੇ ਅੰਦਰ ਕਾਰਬਨ ਬਹੁਤ ਸਾਰੀ ਰੱਖਦਾ ਹੈਗਾ ਤੇ ਉਹਦੀ ਕਲੀਨਿੰਗ ਹੋਣੀ ਬਹੁਤ ਜ਼ਰੂਰੀ ਹੈ।
ਦੋਸਤੋ, ਹੁਣ ਪ੍ਰੋਸੈਸ ਚਾਲੂ ਹੋਊਗਾ DPF filter clean ਕਰਨ ਦਾ। ਕੈਮੀਕਲ ਕਿਹੜੇ ਕਿਹੜੇ ਯੂਜ਼ ਕਰੀਦੇ ਹੈ, ਡਿਲੀਟ ਕਰਕੇ ਕਰੀਦੇ ਹੈ, ਕਿੰਨੇ ਕੁ ਹਾਰਮਫੁਲ ਸਾਡੇ ਲਈ ਵੀ ਹੈਗੇ ਹੈ, ਸਾਰੀ ਵੀਡੀਓ ਦੇ ਵਿੱਚ ਕਲੀਨਿੰਗ ਦਾ ਪ੍ਰੋਸੈਸ ਦਿਖਾਵਾਂਗੇ। ਇਹ ਪਹਿਲਾਂ ਆਪਾਂ ਦੂਸਰੀ ਸ਼ਾਪ ਤੇ ਵੀ ਲੈ ਕੇ ਜਾਵਾਂਗੇ, ਜਿੱਥੇ ਹਾਈ ਪ੍ਰੈਸ਼ਰ ਪਾਣੀ ਮਾਰ ਕੇ ਇਹਨੂੰ ਕਲੀਨ ਕਰਨਾ ਹੈਗਾ। ਬਹੁਤ ਹੀ ਇਹ ਮੁਸ਼ਕਲ ਹੁੰਦਾ ਹੈ। ਅਗਰ ਆਪਾਂ ਗੱਲ ਕਰੀਏ ਮਸ਼ੀਨਾਂ ਬੰਦੇ ਦੀਆਂ ਬਣਾਈਆਂ, ਉਹ ਪ੍ਰੋਪਰ ਇਹਨੂੰ ਕਲੀਨ ਨਹੀਂ ਕਰ ਸਕਦੀਆਂ। ਪੂਰੀ ਵੀਡੀਓ ਦੇਖੋਗੇ ਤਾਂ ਸਮਝ ਆਊਗੀ ਵੀ ਕਿੰਨਾ ਕੁ ਇਹ ਸੌਖਾ ਹੈਗਾ ਕਲੀਨ ਕਰਨਾ, ਬਹੁਤ ਡਿਫੀਕਲਟ ਕਲੀਨ ਕਰਨਾ ਔਖਾ ਹੈਗਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰੀ ਵੀਡੀਓ ਵੇਖ ਕੇ ਕਮੈਂਟ ਜ਼ਰੂਰ ਕਰਿਓ।
ਇੱਥੇ ਆ ਦੇਖੋ, ਆਪਾਂ ਇਸ ਲੈਵਲ ਤੱਕ ਭਰ ਗਿਆ, ਇਸ ਪਾਸੇ ਹਜੇ ਤੱਕ ਨਹੀਂ ਆਇਆ ਕੈਮੀਕਲ। ਨਾ ਆਉਣ ਦਾ ਕਾਰਨ ਹੀ ਇਹ ਹੈ ਵੀ ਇਹ ਸਟਕ ਕੀਤਾ ਹੋਇਆ ਵਿੱਚੋਂ। ਉਧਰ ਦੀ ਬਾਹਰ ਨਿਕਲਣ ਲੱਗ ਪਿਆ। ਬੇਟਾ, ਉੱਥੇ ਦੂਰ ਖੜ੍ਹ ਕੇ ਦਿਖਾ ਦੇ, ਇੱਥੇ ਇੱਥੇ ਐਸੇ ਐਂਗਲ ਤੇ ਬੇਟਾ, ਇਸੇ ਐਂਗਲ ਤੇ ਦੂਰ ਦਿਖਾ ਦੇ। ਇਹਦੇ ਵਿੱਚ ਆਉਣਾ ਨਹੀਂ ਸ਼ੁਰੂ ਹੋਇਆ, ਉਹ ਵੀ ਦਿਖਾ ਦੀ। ਠੀਕ ਹੈ, ਆ ਲਓ। ਜਦ ਕਿ ਇਹਦੇ ਹੋਲ ਖੁੱਲ੍ਹੇ ਹੁੰਦੇ ਤੇ ਇਹਨੇ ਭੱਜ ਕੇ ਇਸ ਜਗ੍ਹਾ ਤੇ ਆ ਜਾਣਾ ਸੀ। ਨੇੜੇ ਆ ਬੇਟਾ, ਹੈਗਾ ਕਿਤੇ ਨਜ਼ਰ ਆ ਰਿਹਾ ਦੂਰ ਦੂਰ ਤੱਕ? ਬਿਲਕੁਲ ਨਹੀਂ ਆ ਰਿਹਾ। ਆਪਾਂ ਇਹਨੂੰ ਹੋਰ ਨੀਵਾਂ ਕਰਦੇ ਹਾਂ। ਲਓ ਜੀ, ਹੁਣ ਥੋੜ੍ਹਾ ਥੋੜ੍ਹਾ ਆਉਣਾ ਸ਼ੁਰੂ ਹੋਇਆ, ਬਹੁਤ ਸਲੋ। ਜਿਹੜਾ ਆਪਾਂ ਇਹ 'ਚ ਪਾਣੀ ਮਾਰਿਆ ਸੀ ਉਹ ਫਿਲਹਾਲ ਨਿਕਲ ਰਿਹਾ ਤੇ ਕੈਮੀਕਲ ਇਹਦੇ ਵਿੱਚ ਐਂਟਰ ਹੁੰਦਾ ਪਿਆ। ਦੋਸਤੋ, ਕੰਮ ਕਰਦੇ ਆ, ਪੱਤੀ ਕਿੱਥੇ ਵੱਜ ਜਾਂਦੀ, ਕਿੱਥੇ ਨਹੀਂ ਵੱਜ ਜਾਂਦੀ, ਸਾਡਾ ਕੋਈ ਧਿਆਨ ਨਹੀਂ ਹੁੰਦਾ। ਅੱਗੇ ਚਲਾ ਜਾ ਬੇਟਾ। ਮੇਨ ਸਾਡਾ ਫੋਕਸ ਹੁੰਦਾ ਕੰਮ ਤੇ। ਜਿੰਨੇ ਚਿਰ ਸਾਡੇ ਕੰਮ ਦੀ ਸਾਨੂੰ ਆਪ ਨੂੰ ਤਸੱਲੀ ਨਹੀਂ ਹੁੰਦੀ, ਅਸੀਂ ਕਸਟਮਰ ਨੂੰ ਕੰਮ ਓਨਾ ਚਿਰ ਦਿੰਦੇ ਨਹੀਂ ਹੈਗੇ। ਸੋ ਆਪਾਂ ਇਹਦੀ ਡਿਊਟੀ ਹੈ, ਜਿਹੜੀ ਜੌਬ ਹੈ, ਉਹ ਪ੍ਰੋਪਰ ਡਨ ਕਰਦੇ ਹੈਗੇ ਆ। ਇਹ ਓਵਰਨਾਈਟ ਵੀ ਕਈ ਵਾਰੀ ਰੱਖਣਾ ਪੈਂਦਾ ਹੈਗਾ ਕੈਮੀਕਲ ਪਾ ਕੇ। ਹੁਣ ਇਹ ਕਿੰਨੇ ਚਿਰ 'ਚ ਠੀਕ ਹੁੰਦਾ ਕੁਛ ਨਹੀਂ ਪਤਾ, ਪਰ ਐਡੀ ਕੋਈ ਖਾਸ ਗੱਲ ਨਹੀਂ। ਸੱਟਾਂ ਸੁੱਟਾਂ ਦੀ ਕੋਈ ਪਰਵਾਹ ਮੰਨੀ ਦੀ ਨਹੀਂ, ਮੰਨੀ ਦੀ ਤੇ ਅਸੀਂ ਕਮੈਂਟਾਂ ਦੀ ਨਹੀਂ ਪਰਵਾਹ, ਤੇ ਤਾਂ ਸੱਟਾਂ ਤਾਂ ਗੱਲ ਹੀ ਕੁਛ ਨਹੀਂ ਭਰਾ ਜੀ। ਸੋ ਦੇਖਦੇ ਹਾਂ ਰਿਜ਼ਲਟ ਕਿੱਥੇ ਮਿਲਦਾ। ਓਕੇ ਬੇਟਾ, ਡਨ ਹੈ।
ਚਲੋ, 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 ਚਲੋ। ਪ੍ਰੈਸ਼ਰ ਹਜੇ ਵੀ ਚੋਕ ਆ। ਸੋ ਦੋਸਤੋ, ਜਿਹੜੀ ਮੈਂ ਗੱਲ ਕਹਿ ਰਿਹਾ ਸੀ, ਆ ਜਾ ਪੁੱਤ, ਆਹ ਖੁੱਲ੍ਹਾ ਹੋਇਆ ਪਾਰਟ, ਉਹ ਬਲੌਕ ਹੈ। ਜਦੋਂ ਇਹ ਬਲੌਕ ਹੋਊਗਾ, ਕਿਉਂਕਿ ਇੱਧਰ ਦੀ ਪਾਣੀ ਆ ਰਿਹਾ, ਆਹ ਪ੍ਰੈਸ਼ਰ ਦੇਖੋ, ਕਚਰੇ ਵੀ ਆ ਰਹੇ ਆ, ਉਧਰਲੇ ਪਾਸੇ ਅਜੇ ਵੀ ਬਲੌਕ ਹੈ। ਇਹ ਮੈਂ ਦੱਸਦਾ ਕਿਵੇਂ ਖੋਲ੍ਹਣਾ। ਜਾ। ਉੱਥੇ ਜਾ, ਉੱਥੇ ਜਾ ਕੇ ਪਰਲੇ ਪਾਸੇ ਪੈਰ ਪਰਾਂ ਕਰ ਲਾ ਲਈ।
ਸੋ ਦੋਸਤੋ, ਸਾਡੇ 'ਚ ਨਾ ਕੰਮ ਕਰਨ ਦਾ ਜਨੂੰਨ ਹੁੰਦਾ ਹੈ। ਅਸੀਂ ਕਹਿੰਦੇ ਕਸਟਮਰ ਨੂੰ ਅਸੀਂ ਕੁਆਲਿਟੀ ਦੇਣੀ ਹੈ। ਜਦੋਂ ਕੁਆਲਿਟੀ ਦੇਣੀ ਹੈ ਤੇ ਫਿਰ ਮੈਂ ਖੁਦ ਲੱਗਦਾ ਨਾਲ। ਤੇ ਤੁਸੀਂ ਦੇਖੋ ਵੀ ਇਹ DPF ਹੈ ਜਿਹੜਾ ਪ੍ਰੀਤ ਮੋਟਰ ਤੇ ਕਲੀਨ ਨਹੀਂ ਹੋਇਆ, ਸਾਡੇ ਡਿਟੇਲਿੰਗ ਯੂਨਿਟ ਤੇ ਜਾ ਕੇ ਕਲੀਨ ਕੀਤਾ, ਕਿਉਂਕਿ ਉੱਥੇ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਬਹੁਤ ਸਾਰੀਆਂ ਮਸ਼ੀਨਾਂ ਆ ਗਈਆਂ, ਮਸ਼ੀਨਾਂ ਵੀ ਐਂ ਕਲੀਨ ਨਹੀਂ ਕਰ ਸਕਦੀਆਂ ਜਿਵੇਂ ਤੁਹਾਨੂੰ ਪੂਰੀ ਵੀਡੀਓ 'ਚ ਦਿਖਾਵਾਂਗੇ। ਜਿੰਨਾ ਚਿਰ ਪਾਣੀ ਦਾ ਫਲੋ ਬਹੁਤ ਸੌਖਾ ਨਲ ਦੇ ਉੱਪਰ ਨਹੀਂ ਨਿਕਲਣ ਲੱਗਦਾ, ਓਨਾ ਚਿਰ ਆਪਾਂ ਇਹਦਾ ਖਹਿੜਾ ਨਹੀਂ ਛੱਡਣਾ, ਕਿਉਂਕਿ ਕਲੀਨਿੰਗ ਬਾਰ-ਬਾਰ ਨਹੀਂ ਹੁੰਦੀ ਗੀ। ਸਾਡਾ ਸਮਾਂ ਜਿੰਨਾ ਮਰਜ਼ੀ ਖਰਾਬ ਹੋਵੇ, ਜੋ ਕਮਿਟਮੈਂਟ ਕੀਤੀ ਹੁੰਦੀ, ਉਹ ਕਸਟਮਰ ਨੂੰ ਦੇ ਕੇ ਤੋਰੀਦੀ ਹੈ, ਕਿਉਂਕਿ ਇਹ ਬਾਰ-ਬਾਰ ਰਾਈਟ ਲੈਫਟ, ਰਾਈਟ ਲੈਫਟ ਬਹੁਤ ਵੱਡੇ ਪ੍ਰੈਸ਼ਰ ਨਾਲ ਇਹਨੂੰ ਕਲੀਨ ਕਰਨਾ ਪੈਂਦਾ ਹੈ। ਹਜੇ ਵੀ ਨਹੀਂ ਖੁੱਲ੍ਹਿਆ, ਪਾਣੀ ਦਾ ਫਲੋ ਪ੍ਰੋਪਰ ਨਹੀਂ ਹੈਗਾ। ਸੋ ਵੀਡੀਓ ਪੂਰੀਆਂ ਦੇਖਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਰੀ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ, ਇਸ ਵੀਡੀਓ ਨੂੰ ਖਾਸ ਕਰਕੇ ਪਿਆਰ ਦਿਓ। ਜਿਹੜੇ ਸੱਜਣਾ ਕੋਲੇ BS6 ਗੱਡੀਆਂ ਹੈਗੀਆਂ, ਉਹਨਾਂ ਨੂੰ ਪੂਰਾ ਰੱਖ ਰਖਾਅ ਦਾ ਪਤਾ ਲੱਗ ਜਾਊਗਾ।
ਬਸ।
ਹੁਣ ਜਿਵੇਂ ਕਿ ਤੁਸੀਂ ਦੇਖਿਆ, ਇਸ ਤੋਂ ਪਹਿਲਾਂ ਫੇਰ ਇੱਕ ਵਾਰੀ ਇਹਨੂੰ ਕੈਮੀਕਲ ਪਾ ਕੇ ਕੁਛ ਟਾਈਮ ਛੱਡਿਆ, ਤਾਂ ਜੋ ਜਿਹਦੇ ਵਿੱਚ ਰਹਿੰਦਾ ਹੋਇਆ ਮੈਲ ਹੈ ਜਿਹੜੀ, ਉਹ ਵੀ ਸਟੱਕ ਕੀਤੀ ਹੈ, ਸੌਫਟ ਹੋ ਜੇ। ਸੌਫਟ ਹੋਏ ਨੂੰ ਫਿਰ ਪ੍ਰੈਸ਼ਰ ਮਾਰ ਮਾਰ ਕੇ ਕੱਢੀਦਾ। ਸੋ ਹੁਣ ਦੇਖੋ ਵੀ ਜਦੋਂ ਕੈਮੀਕਲ ਮਾਰ ਮਾਰ ਕੇ ਅਸੀਂ ਪਾਣੀ ਕੱਢਿਆ ਤੇ ਇਹਦੀ ਹਾਲਤ ਵੇਖੋ ਕਿਵੇਂ ਹੈ, ਇਹਦੇ ਅੰਦਰੋਂ ਕਿੱਦਾਂ ਦੇ ਜਿਹੜੇ ਡਸਟ ਪਾਰਟੀਕੂਲਰ ਹੈ ਉਹ ਬਾਹਰ ਨਿਕਲ ਰਹੇ ਆ। ਇਹ ਸਾਰਾ ਕਲੀਨਿੰਗ ਦਾ ਪ੍ਰੋਸੈਸ ਆ ਸਾਡਾ। ਬਹੁਤ ਟਾਈਮ ਲੱਗਦਾ, ਬੜਾ ਟਾਈਮ ਵੇਸਟ ਹੁੰਦਾ ਹੈ। ਵੇਸਟ ਨਹੀਂ ਕਵਾਂਗੇ, ਹਾਂ, ਹੁਣ ਰਿਜ਼ਲਟ ਦੇ ਰਹੇ ਹਾਂ, ਦੇਖੋ ਬਿਲਕੁਲ ਫਲੋ ਚੱਲ ਪਿਆ।
ਤੇ ਅੱਗੇ ਤਾਂ ਬਿਲਕੁਲ ਬਲੌਕ ਸੀਗਾ, ਹੁਣ ਠੀਕ ਹੋ ਚੁੱਕਾ ਹੈ। ਬਹੁਤ ਐਫਰਟਸ ਕਰਨੇ ਪੈਂਦੇ ਆ, ਫਿਰ ਐਫਰਟ ਦੇ ਬਾਅਦ ਇਹ ਚੱਲਦਾ ਹੈਗਾ।
ਹੁਣ ਆਪਾਂ ਪ੍ਰੈਸ਼ਰ ਤੋਂ ਉਤਾਰ ਲਿਆ, ਸਿੱਧਾ ਨਲ ਤੇ ਲਾਤਾ। ਰਾਈਟ ਲੈਫਟ ਦੋਨੇ ਪਾਸੇ ਵੇਖਾਂਗੇ ਕਿ ਸੌਫਟ ਆ ਰਿਹਾ, ਕਚਰੇ ਆ ਤਾਂ ਨਹੀਂ ਰਹੇ, ਕਿਉਂਕਿ ਪੂਰੀ ਮਿਹਨਤ ਕਰਨ ਤੋਂ ਬਾਅਦ ਹੀ ਰਿਜ਼ਲਟ ਮਿਲਦੇ ਆ।
ਧਿਆਨ ਨਾਲ,
ਆਪਾਂ ਇਹਦੀ ਸਾਈਡ ਘੁਮਾ ਲਈ, ਜਦੋਂ ਸਾਈਡ ਘੁਮਾਈ ਹੈ ਹਰੇਕ ਪਾਸੋਂ ਸੌਫਟ ਹੋ ਚੁੱਕਾ ਹੈ। ਸੌਫਟ ਹੋਣ ਦੇ ਨਾਲ ਜਿਹੜੇ DPF ਦੇ ਦੋ ਫਿਲਟਰ ਹੈ ਉਹ ਕਲੀਨ ਹੋ ਚੁੱਕੇ ਹੈ ਤੇ ਰਿਜ਼ਲਟ ਆਪਣੇ ਨੂੰ ਮਿਲ ਚੁੱਕਾ ਹੈ, ਕਚਰਾ ਕੋਈ ਨਹੀਂ ਆ ਰਿਹਾ। ਸੋ ਇਸ ਤਰੀਕੇ ਨਾਲ ਆਪਾਂ ਰਿਜ਼ਲਟ ਦੇਈਦੇ ਹੈਗੇ ਆ।
ਅਜੇ ਕਣ ਹੈ ਮਿੱਟੀ ਦੇ ਥੋੜ੍ਹੇ ਥੋੜ੍ਹੇ, ਕਾਰਬਨ ਦੇ ਕਣ ਹਜੇ ਵੀ ਹੈ।
ਜੇ ਵੀਡੀਓ ਚੰਗੀ ਲੱਗੀ, ਬਾਰ-ਬਾਰ ਮੈਂ ਕਹਿੰਦਾ ਦੋਸਤੋ, ਉਹਨਾਂ ਦੋਸਤਾਂ ਤੱਕ ਪਹੁੰਚਾਇਓ ਜਿਹੜੇ ਦੋਸਤ BS6 ਲੈ ਰਹੇ ਨੇ ਤੇ ਜਿਨ੍ਹਾਂ ਨੂੰ ਸਮਝ ਨਹੀਂ ਹੈਗੀ ਉਹਨਾਂ ਦੀ ਗੱਡੀਆਂ 'ਚ ਪ੍ਰੋਬਲਮ ਕਿੱਥੇ ਹੈ, ਕਿਉਂਕਿ ਬਾਰ-ਬਾਰ ਰਾਈਟ ਲੈਫਟ ਰਾਈਟ ਲੈਫਟ ਕਰਕੇ ਆਪਾਂ ਮਤਲਬ ਹੀ ਆਪਣਾ ਇਹ ਹੈ ਵੀ ਪ੍ਰੋਪਰ ਸਮਝ ਆ ਜਾਏ ਕਸਟਮਰ ਨੂੰ ਵੀ ਕੰਮ ਕਰੀਦਾ ਕਿਵੇਂ। ਸੋ ਪਾਣੀ ਦਾ ਫਲੋ ਓਕੇ ਹੋ ਗਿਆ। ਲਓ ਜੀ, DPF filter ਵੀ ਕਲੀਨ ਹੋ ਗਿਆ, ਸੁਰਾਖ ਬਿਲਕੁਲ ਬਹੁਤ ਪਰਫੈਕਟ ਵਿਜ਼ੀਬਲ ਆ ਗਏ ਨੇ। ਆਪਾਂ ਹੁਣ ਦੂਜੇ ਪਾਸੇ ਵੀ ਦੇਖਦੇ ਹਾਂ ਜਿੱਥੋਂ ਦੀ ਐਗਜ਼ਾਸਟ ਨਿਕਲਦਾ। ਲਓ ਵੀ ਦੋਸਤੋ, ਇਹ ਵੀ ਕਲੀਨ ਹੋ ਚੁੱਕਿਆ ਪ੍ਰੋਪਰ।
ਲਓ ਜੀ, ਲਓ ਜੀ, DPF ਆਪਾਂ ਕਲੀਨ ਕਰ ਚੁੱਕੇ ਹਾਂ,
ਸੋ ਵੀਡੀਓ ਨੂੰ ਪਿਆਰ ਬਿਲਕੁਲ ਦਿਆ ਕਰੋ, ਪਹਿਲੀਆਂ ਵੀਡੀਓ ਨੇ ਬਹੁਤ ਪਿਆਰ ਦਿੱਤਾ ਹੈ।
ਹੁਣ ਆਪਾਂ ਕਰਾਂਗੇ ਫਿਟਿੰਗ।
ਪੂਰੀ ਵੀਡੀਓ ਵੇਖੋਗੇ ਤੁਹਾਨੂੰ ਖੁਦ ਸਮਝ ਆ ਜੂ ਤੁਹਾਡੀ ਗੱਡੀ ਦੇ ਵਿੱਚ ਨੁਕਸ ਹੈ ਕਿੱਥੇ ਆ। ਸੋ Preet Motors Moga, ਹੁਣ ਵੀਰ ਉਹਨਾਂ ਨੂੰ ਪੁੱਛਾਂਗੇ ਇਹਨਾਂ ਨੂੰ ਕੀ ਲੱਗਿਆ।
ਹਾਂਜੀ ਚਰਨਜੀਤ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਭਾਜੀ?
ਵਧੀਆ ਜੀ, ਵਧੀਆ ਜੀ।
ਚਿੱਤ ਰਾਜੀ ਹੈ? ਜਿਹੜਾ ਵਹਿਮ ਨਹੀਂ ਸੀਗਾ ਉਹ ਨਿਕਲ ਗਿਆ।
ਹਾਂਜੀ,
ਕੀ ਹੁਣ ਤੁਹਾਡਾ ਐਕਸਪੀਰੀਅੰਸ ਭਾਜੀ?
ਐ ਆ ਹੁਣ ਤਾਂ
ਮਤਲਬ ਵੀ ਤਿਲਕਦੀ ਆ?
ਮੈਂ ਜਿਵੇਂ ਬਸ ਜਿਵੇਂ ਤੁਸੀਂ ਦੇਖ ਲਓ ਵੀ ਦਨਾਲੀ 'ਚ ਆਪਾਂ ਫਾਇਰ ਕਰਦੇ ਆਂਗੇ, ਉਹਦੀ ਮਾਰ ਜਿਵੇਂ ਕਿਲੋਮੀਟਰ ਤੇ ਕਰਾਉਂਦੀ ਆ ਨਾ, ਉਵੇਂ ਆ ਹੁਣ।
ਅੱਛਾ, ਹਥਿਆਰ ਨਹੀਂ ਤੁਸੀਂ ਰੱਖਿਆ ਲੱਗਦਾ ਕੋਈ?
ਨਹੀਂ ਨਹੀਂ ਜੀ।
ਨਹੀਂ ਰੱਖਿਆ ਬਾਈ। ਦਨਾਲੀ ਦੀ ਮਾਰ ਹੁੰਦੀ ਆ, ਟੋਕਰੇ ਵਾਂਗੂ ਖਿਲਰਦੀ ਹੁੰਦੀ ਆ ਤੇ ਥੋੜੀ ਦੂਰ ਜਾਂਦੀ ਆ। 315 ਵਾਂਗੂ ਕਹੋ।
ਅੱਛਾ, 315 ਬੋਰ ਵਾਂਗੂ ਆ ਬਾਈ।
ਹਾਂ ਨਹੀਂ, ਚਲੋ ਇਹਦਾ ਅਸਲੀ ਗੱਲ। ਹੁਣ ਤੁਹਾਨੂੰ ਕੀ ਐਕਸਪੀਰੀਅੰਸ ਤੁਹਾਡਾ ਭਾਜੀ?
ਨਹੀਂ ਜੇ ਅੱਗੇ ਦੇਖੋ ਜੀ, ਉਹੀ ਗੱਲ ਵੀ ਪਹਿਲਾਂ ਤਾਂ ਇਹਨੂੰ ਵੀ ਜਿਵੇਂ ਜ਼ੁਕਾਮ ਲੱਗਾ ਪਿਆ ਸੀ, ਅੰਦਰੋਂ ਇਹਦਾ ਨੱਕ ਬੰਦ ਹੋਇਆ ਪਿਆ ਸੀ, ਹੁਣ ਇਹਨੂੰ ਸਾਹ ਖੁੱਲ੍ਹ ਕੇ ਆਉਣ ਲੱਗ ਗਿਆ ਗੱਡੀ ਨੂੰ। ਵੀ 110% ਗੱਡੀ ਜਿਹੜੀ ਹੈਗੀ ਆ ਮੇਰੀ ਪੂਰੀ ਵਧੀਆ ਹੋ ਗਈ ਜੀ, ਪੂਰੀ ਜਿਵੇਂ ਏਜੰਸੀ 'ਚੋਂ ਜਿਵੇਂ ਆਈ ਹੋਊਗੀ ਨਹੀਂ ਉਵੇਂ ਆ। ਮੈਂ ਗੱਡੀ ਇਹ ਸੈਕਿੰਡ ਹੈਂਡ ਲਿੱਤੀ ਸੀਗੀ ਜੀ, ਤੇ ਉਸ ਤੋਂ ਬਾਅਦ ਜੀ ਮੈਂ ਇਹ ਮੰਨ ਕੇ ਚੱਲੋ ਵੀ ਮੈਂ ਇਹਦੀਆਂ ਸਰਵਿਸਾਂ 3 ਸਰਵਿਸਾਂ ਕਰਵਾਈਆਂ ਜੀ, ਆਹ ਇਹਦੀ ਚੌਥੀ ਸਰਵਿਸ ਆ ਜੀ 60,000 ਕਿਲੋਮੀਟਰ ਵਾਲੀ। ਤੇ ਮੇਰਾ ਜੀ 1/4 ਪੈਡਲ ਨੱਪਣ ਤੇ ਗੱਡੀ 120 ਟੱਚ ਕਰਦੀ ਹੈ ਜੀ।
ਇਹ ਹੁਣ ਕਰਦੀ ਹੈ, ਜਦੋਂ ਪਹਿਲਾਂ ਕਰਦੀ ਸੀ ਉਹ ਦੁੱਖੜਾ ਸੁਣਾ ਦਿਓ।
ਹਾਂਜੀ, ਹੁਣ ਕਰਦੀ ਹੈ। ਪਹਿਲਾਂ ਅੱਧਾ ਬਟਨ ਨੱਪਦਾ ਸੀ ਤਾਂ 120 30 ਜਾਂਦੀ ਹੁੰਦੀ ਸੀਗੀ ਜੀ ਇਹ।
ਹੈਪੀ ਹੋ ਭਾਜੀ?
ਪੂਰੇ ਜੀ।
ਬਠਿੰਡੇ ਚੱਲ ਕੇ ਆਏ, ਕੋਈ ਠੱਗੀ ਤਾਂ ਨਹੀਂ ਲੱਗਦੀ ਜਿਵੇਂ ਕਮੈਂਟ ਵਾਲਾ ਕਹਿੰਦਾ ਵੀ ਬਾਈ ਨੇ ਟਾਈਮ ਖਰਾਬ ਕਰਤਾ, ਫਲਾਨਾ ਹੋ ਗਿਆ, ਕਿਉਂਕਿ ਆਪਾਂ ਉਹਨਾਂ ਦਾ ਜਵਾਬ ਨਹੀਂ ਦੇ ਸਕਦੇ।
ਹਾਂਜੀ। ਨਾ ਜੀ ਨਾ ਜੀ ਨਾ ਜੀ ਨਾ ਨਾ। ਮੈਂ ਤਾਂ ਇਹੀ ਕਹਿਣਾ ਜੀ ਸਾਰਿਆਂ ਨੂੰ ਵੀ ਉਰੇ ਆਓ, ਕੰਮ ਕਰਾਓ, ਫੇਰ ਪਤਾ ਲੱਗਦਾ। ਕਮੈਂਟ ਪਾਉਣ ਨਾਲ ਕੁਝ ਨਹੀਂ ਹੁੰਦਾ ਜੀ।
ਨਹੀਂ ਭਾਜੀ ਨਹੀਂ, ਆਪਾਂ ਨਹੀਂ ਕਹਿੰਦੇ। ਆਪਣੇ ਮਿਸਤਰੀ ਕੋਲੇ ਜਾਓ, ਬਾਈ ਦੀ ਵੀਡੀਓ ਦਿਖਾਓ, ਜੇ ਕਰਦੇ ਆ ਤਾਂ ਕਰਾਓ, ਜੇ ਨਹੀਂ ਮਸਲਾ ਹੁੰਦਾ ਫੇਰ ਆਓ, ਤੁਹਾਨੂੰ ਵੀ ਪਤਾ ਲੱਗ ਜਾਏ ਅੰਤਰ ਕੀ ਆ। ਕਿਉਂਕਿ ਜਿਹੜਾ ਬੰਦਾ ਕਮੈਂਟ ਪਾਉਂਦਾ ਨਾ ਬਾਈ, ਉਹਨੂੰ ਸੋਝੀ ਹੋਈ ਹੈ ਨਹੀਂ, ਉਹ ਕਿਤੇ ਆਇਆ ਨਹੀਂ ਹੁੰਦਾ ਸਾਡੇ ਕੋਲੇ, ਉਹਨੂੰ ਪਤਾ ਨਹੀਂ ਮਰੂਤੀ ਦੀ ਬਾਰੀ ਦਾ ਹੈਂਡਲ ਕਿਵੇਂ ਹੁੰਦਾ, ਤੇ ਉਹ ਆਡੀ ਦੀ ਗੱਡੀ ਦੇ ਐਵੇਂ ਫੇਲ ਕਰ ਦਿੰਦਾ 2 ਮਿੰਟਾਂ 'ਚ। ਕਾਰਨ ਕੀ ਹੈ? ਪੈਸੇ ਤੋਂ ਲਏ ਬਿਨਾਂ ਸਰਨਾ ਹੀ ਨਹੀਂ। ਵੀਰੇ ਜਿਹੜੀ ਇਹ ਗੱਡੀ ਲਈ ਹੈ, ਆਪਾਂ ਲਾਈਵ ਵੀਡੀਓ ਦੇ ਵਿੱਚ ਸਾਰਾ ਕੁਝ ਸਮਝਾਤਾ, ਸੱਜਣ ਲਾਈਵ ਵੀਡੀਓ 'ਚ ਸੁਣ ਲੈਣ ਮੈਂ ਕੀ ਆਖਿਆ, ਕਿਉਂਕਿ ਬਾਰ-ਬਾਰ ਉਹ ਗੱਲਾਂ ਅਲੱਗ-ਅਲੱਗ ਵੀਡੀਓ 'ਚ ਨਹੀਂ ਕਹੀਆਂ ਜਾਂਦੀਆਂ। ਸੋ ਬਾਈ ਜੀ ਹੁਣਾਂ ਦਾ ਬਹੁਤ ਧੰਨਵਾਦ। ਤੁਸੀਂ ਹੈਪੀ ਹੋ? ਜੇ ਬਾਈ ਜੀ ਕੋਈ ਦਿੱਕਤ ਆਈ ਤਾਂ ਮੇਰੇ ਨਾਲ ਗੱਲ ਕਰ ਲਿਓ, ਜੇ ਕਿਸੇ ਹੋਰ ਕੋਲੇ ਜਾਓਗੇ ਨਾ ਤਾਂ ਫਿਰ ਉਹ ਠੀਕ ਹੈ ਜੀ।
ਹਾਂਜੀ, ਪੂਰੇ ਜੀ।
ਹੈਪੀ ਭਾਜੀ, ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ।
ਠੀਕ ਹੈ, ਓਕੇ।